ਇੱਥੇ ਮੈਂ ਕਰਨ ਡਈ ਹਾਂ ਸਫਾਈ। ਮੇਰਾ ਇਹ ਸਫਾਈਆਂ ਦਾ ਮੈਂ ਦੂਜਾ ਭਾਗ ਪਾਉਣ ਡਈ ਹਾਂ। ਇਹ ਮੈਂ ਆਪਣੇ ਰੂਮ ਦੀ ਕਰਨ ਡਈ ਹਾਂ ਸਫਾਈ ਅਤੇ ਗੱਦਾ ਲਾਹ ਕੇ ਆਪਾਂ ਕਰ ਲਿਆ ਵਾ ਸਾਈਡ 'ਤੇ। ਪਹਿਲੋਂ ਮੈਂ ਸੋਚਿਆ ਸੀ ਕਿ ਇੱਥੇ ਨਾ ਬੈੱਡ ਜਿਹੜਾ ਵਾ ਇੱਥੇ ਹੀ ਰਹਿਣ ਦਿੰਦੇ ਹਾਂ, ਅਤੇ ਉਸ ਤੋਂ ਬਾਅਦ ਫਿਰ ਸਫਾਈਆਂ ਕਰਦਿਆਂ ਕਰਦਿਆਂ ਜਿਹੜੀ ਸਾਡੀ ਸਲਾਹ ਚੇਂਜ ਹੋ ਗਈ ਵੀ ਆਪਾਂ ਇਹਨੂੰ ਥੋੜ੍ਹਾ ਹਟਾ ਦਿੰਦੇ ਹਾਂ ਬੈੱਡ ਨੂੰ, ਅਤੇ ਨਾਲੇ ਚਲੋ ਕੰਧ ਜਿੱਦਾਂ ਇੱਕ ਸਾਈਡ 'ਤੇ ਪਈ ਰਹੇ ਢੋਅ, ਅਤੇ ਫਿਰ ਆਪਾਂ ਜਦੋਂ ਸਾਫ਼ ਕਰਦੇ ਰਹਿੰਦੇ ਹਾਂ ਢੋਅ ਨੂੰ ਤਾਂ ਉਹਦੀਆਂ ਲੀਕਾਂ ਵੀ ਕੰਧਾਂ ਨੂੰ ਪੈਣੀਆਂ ਕਈ ਵਾਰ ਸ਼ੁਰੂ ਹੋ ਜਾਂਦੀਆਂ ਨੇ। ਤਾਂ ਕਰਕੇ ਫਿਰ ਆਪਾਂ ਸੋਚਿਆ ਵੀ ਚਲੋ ਨਾਲੇ ਇੱਦਾਂ ਜ਼ਿਆਦਾ ਫਰੈਸ਼ ਲੱਗਦਾ ਜਦੋਂ ਆਪਾਂ ਇੱਕ ਵਾਰ ਸਫਾਈ ਕਰਦਿਆਂ ਕਰਦਿਆਂ ਚੇਂਜ ਵਗੈਰਾ ਕਰ ਲਈਏ, ਅਤੇ ਹੋਰ ਵੀ ਜ਼ਿਆਦਾ ਸੋਹਣਾ ਲੱਗਣ ਲੱਗ ਜਾਂਦਾ ਵਾ ਘਰ। ਅਤੇ ਤਾਂ ਕਰਕੇ ਅਸੀਂ ਕਿਹਾ ਚਲੋ ਇੱਕ ਵਾਰ ਥੋੜ੍ਹਾ ਆਪਾਂ ਸੈਟਿੰਗ ਵਗੈਰਾ ਆਪਾਂ ਕਰ ਲੈਂਦੇ ਹਾਂ ਚੇਂਜ। ਅਤੇ ਦਿਲਸ਼ੇਰ ਤੇ ਮੈਂ ਕਰਨ ਡਈ ਹਾਂ ਕਰਨ ਡੇ ਹਾਂ। ਅਤੇ ਆਹ ਮੈਂ ਢੋਅ ਢੂ ਮੈਂ ਕਿਹਾ ਚਲੋ ਪਿੱਛੋਂ ਜੋ ਵੀ ਕੋਈ ਜਾਲਾ ਵਗੈਰਾ, ਕਿਉਂਕਿ ਬੈੱਡ ਜਦੋਂ ਲੱਗ ਜਾਂਦਾ ਵਾ ਕੰਧ ਨਾਲ, ਉਸ ਤੋਂ ਬਾਅਦ ਹੋਰ ਤਾਂ ਆਪਾਂ ਭਾਵੇਂ ਜਿੰਨੀ ਮਰਜ਼ੀ ਸਾਫ਼ ਸਫਾਈ ਕਰਦੇ ਰਹੀਏ, ਪਰ ਜਿਹੜਾ ਫਰਨੀਚਰ ਕੰਧਾਂ ਨਾਲ ਲੱਗਾ ਹੁੰਦਾ ਉਹ ਤਾਂ ਫਿਰ ਉਦੋਂ ਹੀ ਹੋਣਾ ਵਾ ਜਦੋਂ ਆਪਾਂ ਡੀਪ ਕਲੀਨ ਕਰਦੇ ਹਾਂ ਘਰ ਨੂੰ। ਅਤੇ ਹਜੇ ਮੈਂ ਵੈਸੇ ਪਹਿਲਾਂ ਮੈਂ ਇਹੀ ਸੋਚਿਆ ਸੀ ਕਿ ਮੈਂ ਮਤਲਬ ਥੋੜ੍ਹਾ ਰੁਕ ਕੇ ਪੰਦਰਾਂ ਵੀਹ ਦਿਨ ਅਤੇ ਫਿਰ ਮੈਂ ਸਫਾਈਆਂ ਕਰਨੀਆਂ ਵਾ ਸਟਾਰਟ, ਪਰ ਫਿਰ ਮੇਰੇ ਗੈਸਟ ਆਉਣ ਦੇ ਕਰਕੇ ਵੀ ਗੈਸਟ ਆਉਣ ਵਾਲੇ ਆ ਮੇਰੇ, ਅਤੇ ਮੈਂ ਕਿਹਾ ਚਲੋ ਫਿਰ ਬਾਅਦ 'ਚ ਵੀ ਤਾਂ ਕਰਨੀਆਂ ਆਪਾਂ, ਗੈਸਟ ਆਉਣ ਤੋਂ ਪਹਿਲਾਂ ਪਹਿਲਾਂ ਹੀ ਕਰ ਲੈਂਦੇ ਹਾਂ, ਨਾਲੇ ਘਰ ਵਧੀਆ ਲੱਗੂਗਾ। ਅਤੇ ਨਾਲੇ ਇਹ ਹੁੰਦਾ ਵਾ ਕਿ ਜਦੋਂ ਆਪਾਂ ਘਰ ਸਾਫ਼ ਸੂਫ ਕਰ ਦਿੰਦੇ ਇੱਕ ਵਾਰ ਡੀਪ ਕਲੀਨ ਹੋਇਆ ਹੋਏ ਤਾਂ ਕੰਮ ਛੇਤੀ ਖਤਮ ਹੋ ਜਾਂਦਾ ਵਾ ਸਾਫ਼ ਸਫਾਈਆਂ ਵਾਲਾ। ਅਤੇ ਇੱਕ ਇਹ ਆ ਕਿ ਤੂੜੀ ਕੰਡ ਵਗੈਰਾ ਬਹੁਤ ਜ਼ਿਆਦਾ ਉੱਡ ਕੇ ਆਉਂਦੀ ਬਰੀਕ ਬਰੀਕ, ਕਿਉਂਕਿ ਸਾਡਾ ਪੈਲੀਆਂ ਦੇ ਵਿੱਚ ਘਰ ਆ ਅਤੇ ਜਿਹੜਾ ਸਾਈਡ ਤੋਂ ਜੋ ਵੀ ਕ੍ਰੈਸ਼ਰ ਵਗੈਰਾ ਲੱਗਦੇ ਨੇ ਅਤੇ ਉਹ ਫਿਰ ਜਿਹੜੀ ਤੂੜੀ ਆ ਉਹ ਉੱਡ ਉੱਡ ਕੇ ਆਉਂਦੀ ਆ ਬਹੁਤ ਜ਼ਿਆਦਾ, ਚਾਰ ਚੁਫੇਰੇ ਹੀ ਪੈਲੀਆਂ ਨੇ ਘਰਾਂ ਦੇ ਸਾਡੇ। ਅਤੇ ਤਾਂ ਕਰਕੇ ਫਿਰ ਮੈਂ ਕਰਨ ਡਈ ਹਾਂ ਵੀ ਚਲੋ ਫਿਰ ਵੇਖੀ ਜਾਊ, ਦੁਬਾਰਾ ਫਿਰ ਕਰ ਲਾਂਗੇ, ਫਿਰ ਕੀ ਆਪਣੇ ਘਰ ਆਪਾਂ ਕਰਦੇ ਰਹਿਣਾ ਇਹੀ ਕੰਮ ਆਪਾਂ ਨੂੰ, ਸਫਾਈਆਂ ਕਰਨੀਆਂ, ਰੋਟੀ ਬਣਾ ਲਈ, ਹੋਰ ਕੀ ਕਰਨਾ ਹੁੰਦਾ ਸਾਰਾ ਦਿਨ। ਅਤੇ ਇੱਥੇ ਨਾ ਮੈਂ ਦਿਲਸ਼ੇਰ ਨੂੰ ਵਾੜਿਆ ਵਾ ਪਿੱਛੇ, ਮੈਂ ਕਿਹਾ ਤੂੰ ਪਤਲਾ ਵਾ, ਤੂੰ ਵਾੜ ਕੇ ਪਿੱਛੇ ਢੋਅ ਨੂੰ ਇੱਕ ਵਾਰ ਕੱਪੜਾ ਮਾਰ ਦੇ। ਅਤੇ ਢੋਅ ਨੂੰ ਸਾਰੇ ਆਪਾਂ ਕੱਪੜਾ ਕੁਪੜਾ ਮਾਰ ਲਿਆ। ਇਹ ਜਿਹੜਾ ਬੈੱਡ ਆ ਨਾ, ਇਹ ਵੱਡਾ ਵਾ, ਕਿੰਗ ਸਾਈਡ ਕਿੰਗ ਸਾਈਜ਼ ਆ ਬੈੱਡ। ਇਹਦੇ ਨਾਲ ਸਾ ਜਿਹੜੇ ਟੇਬਲ ਦੇ ਇਹਦੇ ਨਾਲ ਅਟੈਚ ਨੇ, ਅਤੇ ਇਹਦੀ ਜਿਹੜੀ ਢੋਅ ਆ ਨਾ ਉਹਦਾ ਕਾਫੀ ਵੱਡਾ ਵਾਇਆ ਜਿਹਾ ਬਣ ਜਾਂਦਾ ਵਾ, ਕਿਉਂਕਿ ਬੈੱਡ ਵੀ ਕਾਫੀ ਵੱਡਾ ਵਾ ਨੋਰਮਲ ਬੈੱਡਾਂ ਨਾਲੋਂ। ਇਹਦੇ 'ਤੇ ਜਿਹੜੀ ਆ ਨੋਰਮਲ ਦੂਜੇ ਬੈੱਡ 'ਤੇ, ਮੇਰੇ ਬਾਹਰ ਵਾਲੇ ਬੈੱਡ 'ਤੇ ਜਿਹੜੀ ਬੈੱਡ ਸ਼ੀਟ ਆ ਜਾਂਦੀ ਆ, ਇਸ ਬੈੱਡ 'ਤੇ ਉਹ ਬੈ ਬੈੱਡ ਸ਼ੀਟਾਂ ਨਹੀਂ ਆਉਂਦੀਆਂ, ਕਿਉਂਕਿ ਉਹ ਨਿੱਕੀਆਂ ਨੇ ਬੈੱਡ ਸ਼ੀਟਾਂ। ਅਤੇ ਮੈਂ ਨਾ ਇੱਥੇ ਥੋੜ੍ਹਾ ਜਿਹਾ ਕੰਧ ਤੋਂ ਹਟਾਉਣ ਡਈ ਹਾਂ, ਤਾਂ ਕਰਕੇ ਕਿ ਜਦੋਂ ਆਪਾਂ ਪੋਚੇ ਪੂਚੇ ਜੋ ਵੀ ਝਾੜੂ ਝੂੜੂ ਲਾਈਏ ਅਤੇ ਫਿਰ ਆਰਾਮ ਦੇ ਨਾਲ ਸਾਈਡਾਂ 'ਤੇ ਲੱਗ ਜੇ, ਜੇ ਬਹੁਤਾ ਜ਼ਿਆਦਾ ਫਿਰ ਕੰਧ ਨਾਲ ਜੁੜ ਜੂਗਾ ਸਾਈਡਾਂ ਤੋਂ ਵੀ, ਅਤੇ ਫਿਰ ਜਿਹੜਾ ਵਾ ਝਾੜੂ ਝੂੜੂ ਨਹੀਂ ਲੱਗਦਾ ਹੈ ਨਾ। ਤਾਂ ਕਰਕੇ ਮੈਂ ਰੱਖਿਆ ਵਾ ਕਿ ਥੋੜ੍ਹਾ ਸਾਈਡਾਂ ਤੋਂ ਆਪਾਂ ਝਾੜੂ ਝੂੜੂ ਕੱਢ ਲਈਏ, ਬਹਿ ਕੇ ਆਰਾਮ ਨਾਲ ਪੋਚੇ ਵਗੈਰਾ ਜੋ ਵੀ ਵੀ ਕਰਨਾ ਸਾਫ਼ ਸਫਾਈ ਉਹ ਹੋ ਜਾਂਦੀ ਆ।
ਇੱਧਰਲੀ ਸਾਈਡ ਮੈਂ ਵੇਖਣ ਡਈ ਸੀ ਕਿ ਸਪੇਸ ਹੈਗਾ ਵਾ ਵੀ ਜੇ ਮੈਂ ਖਲੋਵਾਂ ਸਫਾਈ ਕਰਨ ਵਾਸਤੇ ਤੇ ਬਾਅਦ 'ਚ ਖਲੋਇਆ ਜਾਵੇ, ਅਤੇ ਸਪੇਸ ਮੈਂ ਫਿਰ ਥੋੜ੍ਹਾ ਜਿਹਾ ਵਧਾ ਦਿੱਤਾ ਸੀ ਬਾਅਦ ਵਿੱਚ, ਥੋੜ੍ਹਾ ਖਿੱਚ ਕੇ ਇੱਧਰ ਨੂੰ ਮੈਂ ਹੋਰ ਕਰਤਾ ਵਾ। ਅਤੇ ਇੱਥੇ ਦਿਲਸ਼ੇਰ ਉਹਨਾਂ ਨੂੰ ਅੱਜ ਛੁੱਟੀ ਆ ਅਤੇ ਦਿਲਸ਼ੇਰ ਮੇਰੇ ਨਾਲ ਡਿਆ ਹੈਲਪ ਕਰਾਉਣ। ਅਤੇ ਮੈਂ ਇੱਕ ਵਾਰ ਮੈਂ ਕਿਹਾ ਚਲੋ ਮੈਂ ਨਾਲ ਦੀ ਨਾਲ ਡਸਟਿੰਗ ਵੀ ਕਰੀ ਜਾਣ ਡਈ ਹਾਂ। ਮੈਂ ਕਿਹਾ ਚਲੋ ਇੱਕ ਵਾਰ ਆਪਾਂ ਫਰਨੀਚਰ ਜਦੋਂ ਸੈੱਟ ਕਰਨਾ ਉਦੋਂ ਕਰ ਲੈਂਦੇ ਹਾਂ, ਅਤੇ ਇੱਕ ਵਾਰ ਜਦੋਂ ਸੈੱਟ ਹੋ ਜਾਊਗਾ ਸਾਰਾ ਅਤੇ ਉਦੋਂ ਇੱਕ ਵਾਰ ਫਿਰ ਆਪਾਂ ਪੂਰੇ ਰੂਮ ਦੀ ਜਿਹੜੀ ਆ ਡਸਟਿੰਗ ਉਹ ਕਰ ਦਾਂਗੇ। ਅਤੇ ਨਾ ਬੈੱਡ ਬੈੱਡ ਦਾ ਨਹੀਂ, ਜਿਹੜੀ ਲੱਕੜ ਆ ਇਹਦਾ ਬਹੁਤ ਜ਼ਿਆਦਾ ਵੇਟ ਆ ਅਤੇ ਇਹਦੇ ਵਿੱਚ ਨਾ ਸਮਾਨ ਵੀ ਨਹੀਂ ਹੈਗਾ, ਜਾਂ ਤਾਂ ਇਹ ਵੀ ਬਹੁਤ ਜ਼ਿਆਦਾ ਸਮਾਨ ਆ, ਸਮਾਨ ਵੀ ਕੋਈ ਖਾਸ ਨਹੀਂ ਹੈ, ਜਿੱਦਾਂ ਮੇਰੇ ਸਿੰਥੈਟਿਕ ਦੇ ਸੂਟ ਵਗੈਰਾ ਨੇ ਅਤੇ ਇਹੋ ਜਿਹੇ ਸਮਾਨ ਹੈ, ਕੋਈ ਬਹੁਤ ਜ਼ਿਆਦਾ ਭਰਿਆ ਇੱਦਾਂ ਬੈੱਡ ਹੈ ਨਹੀਂ ਗਾ, ਪਰ ਬਹੁਤ ਜ਼ਿਆਦਾ ਨਾ ਭਾਰਾ ਬੈੱਡ ਆ, ਲੱਕੜ ਬੜੀ ਭਾਰੀ ਹੈ। ਜਿਹੜਾ ਬਾਹਰ ਵਾਲਾ ਬੈੱਡ ਆ ਬਹੁਤ ਸੌਖਾ ਖਿੱਚਿਆ ਜਾਂਦਾ ਵਾ ਅਤੇ ਇਹਨੂੰ ਤਾਂ ਅਸੀਂ ਮਾਂ ਪੁੱਤ ਖਿੱਚ ਖਿੱਚ ਕੇ ਹੰਬ ਗਏ। ਅਤੇ ਇੱਥੇ ਮੈਂ ਨਾ ਆ ਮੈਂ ਫਿਰ ਆ ਵੇਖੋ ਥੋੜ੍ਹੀ ਸਪੇਸ ਵਧਾ ਤੀ ਆ ਅਤੇ ਵੀ ਜਿਹੜਾ ਪੋਚਾ ਪੂਚਾ ਲੱਗ ਜੇ ਸਹੀ ਤਰ੍ਹਾਂ। ਇੱਥੇ ਮੈਂ ਤੇ ਦਿਲਸ਼ੇਰ ਬਹੁਤ ਔਖਾ ਅਸੀਂ ਖਿੱਚ ਕੇ ਬੈੱਡ ਸਾਈਡਾਂ 'ਤੇ ਕੀਤਾ ਵਾ। ਅਤੇ ਅਤੇ ਮੈਂ ਸਾਰੀ ਸਾਫ਼ ਸਫਾਈ ਕਰਕੇ ਆਪਣਾ, ਅਤੇ ਉਸ ਤੋਂ ਬਾਅਦ ਲਾਈਟ ਵੀ ਬੰਦ ਹੋ ਗਈ ਸੀ ਸਾਢੇ ਦਸ, ਕਿਉਂਕਿ ਲਾਈਟ ਬੰਦ ਹੋ ਜਾਂਦੀ ਆ ਅਤੇ ਤਾਂ ਕਰਕੇ ਫਿਰ ਲਾਈਟ ਨੇ ਤਾਂ ਫਿਰ ਆਪਣੇ ਟਾਈਮ 'ਤੇ ਬੰਦ ਹੋਣਾ ਹੀ ਹੁੰਦਾ ਹੈ ਨਾ। ਅਤੇ ਇੱਥੇ ਮੈਂ ਆਹ ਵਾਲੀਆਂ ਸਾਈਡਾਂ ਵੀ ਸਾਰੀਆਂ ਕਰਕੇ ਕਲੀਨ, ਅਤੇ ਉੱਪਰੋਂ ਹੁਣ ਆ ਵੇਖੋ ਮੈਂ ਨਾ ਇਸ ਸਾਈਡ 'ਤੇ ਬੈੱਡ ਪਿੱਲੋ ਲਾਉਣ ਦਾ ਸਲਾਹ ਸੀ ਜਿੱਧਰ ਚਾਰਜਰ ਲੱਗਾ, ਪਰ ਚਾਰਜਰ ਦੇ ਕਰਕੇ ਨਹੀਂ ਕਿ ਚਲੋ ਚਾਰਜਰ ਫਿਰ ਫੋਨ ਫੋਨ ਚਾਰਜ ਲਾ ਲਈਦਾ ਵਾ। ਅਤੇ ਬਾਕੀ ਜਿੰਨਾ ਵੀ ਮੇਰਾ ਰੂਮ ਜਦੋਂ ਸੈੱਟ ਹੋ ਗਿਆ, ਬਾਕੀ ਦਾ ਤੁਹਾਡਾ ਮੈਂ ਸੈਟਿੰਗ ਦੇ ਕਰਨ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰੂੰਗੀ। ਅਤੇ ਵੋਇਸ ਬੰਦ ਹੋਣ ਕਰਕੇ ਮੈਨੂੰ ਵੋਇਸ ਓਵਰ ਕਰਨੀ ਪਈ ਆ। ਲਓ ਜੀ, ਫਾਈਨਲੀ ਲੁੱਕ ਆਪਾਂ ਚੇਂਜ ਕਰਤੀ ਸਾਰੀ। ਆ ਅਲਮੀਰਾ ਇੱਧਰਲੀ ਰੱਖਤੀ ਇੱਧਰਲੀ ਸਾਈਡ, ਅਤੇ ਬੈੱਡ ਆਪਾਂ ਚੇਂਜ ਕਰਤਾ। ਬੈੱਡ ਪਹਿਲਾਂ ਐਸ ਢੋਅ ਦੇ ਨਾਲ ਹੀ, ਹੁਣ ਆਪਾਂ ਇੱਧਰ ਕਰਤਾ। ਅਤੇ ਡਰੈਸਿੰਗ ਟੇਬਲ ਆਪਣਾ ਆ ਵਾ, ਅਤੇ ਗੁਟਕਾ ਸਾਹਿਬ ਵਾਲਾ ਜਿਹੜਾ ਆਪਾਂ ਬਣਾਇਆ ਵਾ ਗੁਰੂ ਘਰ ਛੋਟਾ ਜਿਹਾ, ਇਹ ਟੰਗਣਾ ਵਾ, ਉਹ ਆਇਆ ਨੀ ਗਾ ਹਜੇ, ਮਿਸਤਰੀ ਨਹੀਂ ਆਇਆ। ਅਤੇ ਇੱਦਾਂ ਕਰਕੇ ਮੈਂ ਪੂਰਾ ਰੂਮ ਜਿਹੜਾ ਇੱਦਾਂ ਕਰਕੇ ਚੇਂਜ ਕਰਤਾ ਵਾ। ਸੈਟਿੰਗ ਤਾਂ ਸੇਮ ਅੱਗੇ ਵਾਂਗੂ ਹੀ ਆ। ਹਾਂ, ਬੁੱਕ ਆ ਜਿਹੜੀ ਮੈਂ ਪੜ੍ਹਦੀ ਆ, ਅਤੇ ਹਾਂ ਰੱਖਤੀਆਂ ਨੇ ਮੈਂ ਕੁਸ਼ਨ, ਉਹ ਇੱਕ ਫੋਨ ਪਿਆ। ਬਾਕੀ ਸਾਰੇ ਰੂਮ ਦੀ ਇੱਦਾਂ ਦੀ ਲੁੱਕ ਆ ਗਈ ਆ, ਬੜੀ ਪਿਆਰੀ। ਥੋੜ੍ਹਾ ਨਾ ਡਿਫਰੈਂਟ ਡਿਫਰੈਂਟ ਜਿਹਾ ਲੱਗਣ ਡਿਆ, ਕੁਛ ਨਵਾਂ ਨਵਾਂ ਜਿਹਾ ਲੱਗਣ ਡਿਆ ਵਾ। ਪਹਿਲਾਂ ਇੱਧਰ ਹੀ, ਹੁਣ ਇੱਧਰ ਹੋ ਗਿਆ। ਇੱਕ ਗੱਲ ਵਧੀਆ ਹੋ ਗਈ, ਅਲਮਾਰੀ ਆ, ਡਰੈਸਿੰਗ ਟੇਬਲ ਔਰ ਮੇਰਾ ਇਹ ਆਹਮੋ ਸਾਹਮਣੇ ਹੋ ਗਏ ਨੇ, ਇੱਦਾਂ ਕਰਕੇ ਆਹਮੋ ਸਾਹਮਣੇ ਹੋ ਗਏ ਆ। ਅਤੇ ਮੈਂ ਵੀ ਹੋ ਗਈ ਆ ਤਿਆਰ ਨਹਾ ਨੂਹ ਕੇ, ਅਤੇ ਹੁਣ ਜਾਊਂਗੀ ਮੈਂ ਆਪਣੀ ਭੂਆ ਦੇ ਘਰ। ਅਤੇ ਹੋ ਗਈ ਆ ਵਿਹਲੀ। ਸਾਰਾ ਬਾਹਰ ਦਾ, ਟੀ ਵੀ ਦੀ ਆਵਾਜ਼ ਬੰਦ ਕਰ ਦਿਓ, ਬਾਹਰ ਦਾ ਵੀ ਪੂਰਾ ਕਲੀਨ ਕਰਤਾ ਮੈਂ। ਆਹ ਜਿਹੜਾ ਪੌੜੀ ਆ ਨਾ, ਇਹ ਰਹਿ ਗਈ ਕਲੀਨ ਹੋਣ ਵਾਲੀ, ਗ੍ਰਿਲ ਅੱਜ ਨਹੀਂ ਹੋਈ ਮੇਰੇ ਕੋਲ, ਕਿਉਂਕਿ ਮੈਂ ਡੀਪ ਕਲੀਨ ਕਰਨ ਡਈ ਆ ਘਰ ਨੂੰ। ਇਹਦਾ ਨੋਰਮਲ ਤੇ ਸਫਾਈਆਂ ਰੋਜ਼ ਹੁੰਦੀਆਂ ਹੀ ਨੇ।
ਤੇ ਡਰਾਇੰਗ ਰੂਮ ਵੀ ਥੋੜ੍ਹਾ ਜਿਹਾ ਤੁਹਾਨੂੰ ਵਿਖਾ ਦਿੰਨੀ ਆ। ਉਹ ਰੱਖੇ ਨੇ ਮੈਂ ਗੁਟਕਾ ਸਾਹਿਬ, ਸਾਰੇ ਹਜੇ ਸਾਂਭਣ ਵਾਲੇ ਨੇ। ਆਹ ਸਾਰਾ ਕਲੀਨ ਹੋਣ ਵਾਲਾ ਵਾ। ਉਹ ਤਾਂ ਚਲੋ ਨੋਰਮਲ ਹੁੰਦਾ ਹੀ ਆ, ਪਰ ਜਿਹੜਾ ਆਪਾਂ ਡੀਪ ਕਲੀਨ ਹਜੇ ਇਹ ਰੂਮ ਨਹੀਂ ਹੋਇਆ। ਇਹਦੇ ਡੀਪ ਕਲੀਨ ਵਿੱਚ ਸਿਰਫ ਇਹਦੀ ਆ ਬਾਰੀ ਆ, ਇਹ ਕਲੀਨ ਕਰਨੀ ਪੈਂਦੀ ਆ, ਤੇ ਬਾਕੀ ਤਾਂ ਨੋਰਮਲ ਰੋਜ਼ ਹੁੰਦਾ ਹੀ ਆ, ਹੈ ਨਾ, ਸੇਮ ਉਹੀ। ਤੇ ਇੱਥੇ ਰੱਖਿਆ, ਇਹਦੇ ਵਿੱਚ ਕੁਛ ਕੱਪੜੇ ਆ ਜਿਹੜੇ ਸਾੜਨ ਸੂੜਨ ਵਾਲੇ ਆ, ਕੁਛ ਸ਼ਾਇਦ ਇੱਕ ਅੱਧਾ ਧੁੱਪਣ ਵਾਲਾ ਹੋਣਾ ਵਾ। ਤੇ ਆਹ ਮੈਂ ਕੱਢ ਲਿਆ ਵਾ ਵਾਟਰ ਕੂਲਰ, ਇਹ 'ਚ ਮੈਂ ਬਰਫ਼ ਦਾ ਕੌਲਾ ਪਾ ਕੇ ਰੱਖ ਲਿਆ ਵਾ, ਸਾਰਾ ਦਿਨ ਪੀਣ ਦੇ ਕੰਮ ਆਊਗਾ। ਆਹ ਰਹਿ ਗਈ ਪੌੜੀ ਸਾਫ਼ ਹੋਣ ਵਾਲੀ। ਤੇ ਕਿਚਨ ਵੀ ਆਪਾਂ ਸਾਰੀ ਕਲੀਨ ਕਰ ਲਈ ਆ ਇੱਕ ਵਾਰ, ਪੂਰੇ ਡੱਬੇ ਡੁੱਬੇ ਉੱਪਰੋਂ ਲਾਹ ਕੇ ਸਾਰੇ ਧੋਤੇ, ਫਰਿੱਜ ਧੋਤੀ, ਆਹ ਕੰਧਾਂ, ਆਹ ਬਾਰੀ, ਸਭ ਕੁਛ ਧੋਤਾ ਵਾ। ਆਹ ਸਮਾਨ ਕੁਛ ਮੈਂ ਰੱਖਿਆ ਵਾ, ਆਹ ਰਹਿ ਗਿਆ ਹਜੇ ਧੁੱਪਣ ਵਾਲਾ, ਆਹ ਧੋਤੇ ਚੁੱਕਣ ਵਾਲੇ ਆ। ਤੇ ਬਾਕੀ ਸਭ ਕਲੀਨ ਕਰ ਲਿਆ ਵਾ। ਭਾਂਡੇ ਮੇਰੇ ਉੱਪਰ ਲਾਉਣ ਵਾਲੇ ਨੇ, ਗਿੱਲੇ ਆ ਥੋੜ੍ਹੇ ਤੇ ਸੁੱਕਦੇ ਆ, ਫਿਰ ਆਪਾਂ ਲਾਵਾਂਗੇ ਇਹਨਾਂ ਨੂੰ। ਤੇ ਆਹ ਬੈੱਡ ਉੱਥੇ ਇੱਥੇ ਰੱਖਤਾ ਵਾ। ਆਹ ਮੈਟ ਜਿਹੜਾ ਵਾ ਇਹ ਰੇਸੀ ਉੱਥੇ ਵਿਛਦਾ ਹੁੰਦਾ ਸੀ ਉਹ ਉੱਥੇ, ਹੁਣ ਮੈਂ ਇੱਥੇ ਵਿਛਾ ਦਿੱਤਾ ਵਾ ਥੋੜ੍ਹਾ ਚੇਂਜ ਕਰਨ ਵਾਸਤੇ। ਆਹ ਟੇਬਲ ਉਸ ਕੋਰਨਰ 'ਚ ਸੀ, ਹੁਣ ਮੈਂ ਇੱਥੇ ਰੱਖਤਾ ਵਾ। ਚਟਾਈ ਇੱਥੇ ਹੀ ਵਿਛਦੀ ਸੀ ਪਹਿਲੋਂ ਵੀ। ਤੇ ਆਪਾਂ ਹੁਣ ਆਹ ਮੈਟ ਵਗੈਰਾ ਜਿਹੜੇ ਉਹ ਕੱਢ ਕੇ ਵਿਛਾ ਦਿੱਤੇ ਆ। ਪਹਿਲੋਂ ਮੈਂ ਨਾ ਰੱਖਤੇ ਸੀ, ਧੂੜ ਮਿੱਟੀ ਦੇ ਕਰਕੇ ਨਾ ਮੈਂ ਚੁੱਕਤਾ ਸੀ ਸਾਰਾ ਸਮਾਨ। ਤੇ ਸਟੋਰ ਵੀ ਆਪਣਾ ਕਲੀਨ ਹੋ ਗਿਆ, ਡੀਪ ਕਲੀਨ ਪੂਰਾ। ਸਟੋਰ ਤਾਂ ਤੁਹਾਨੂੰ ਪਤਾ ਭਰਿਆ ਹੀ ਹੁੰਦਾ ਸਮਾਨ ਨਾ, ਸਭ ਭਰਿਆ, ਪਰ ਮੈਂ ਸਭ ਚੀਜ਼ਾਂ ਢੱਕੀਆਂ ਨੇ ਕਿ ਇਹਨਾਂ ਤੇ ਘੱਟਾ ਨਾ ਪੈ ਜੇ। ਘੱਟੇ ਤੋਂ ਘੱਟੇ ਤੋਂ ਡਰਦਿਆਂ ਮੈਂ ਸਾਰਾ ਸਮਾਨ ਢੱਕਿਆ। ਉਹ ਜਿਹੜੇ ਪਰਦੇ ਉਹਨਾਂ ਦੇ ਪਿੱਛੇ ਹੁਣ ਮੰਜੇ, ਮੇਰੀ ਕਢਾਈ ਵਾਲੀ ਮਸ਼ੀਨ ਤੇ ਉਹ ਆ ਚੇਅਰ, ਛੋਟੇ ਛੋਟੇ ਜਿਹੜੇ ਹੈਗੇ ਆਪਣੇ ਮੂਹੜੇ ਤੇ ਦੋ ਬੋਰੇ ਕਣਕ ਦੇ ਉੱਥੇ ਪਏ ਨੇ ਉਸ ਸਾਈਡ ਤੇ। ਤੇ ਚਲੋ ਜੀ, ਇੱਦਾਂ ਕਰਕੇ ਆਪਣਾ ਘਰ ਹੋ ਗਿਆ ਵਾ ਕਲੀਨ। ਆਹ ਕਾਰਨਰ ਵੀ ਮੈਂ ਸਾਰਾ ਕਰਤਾ ਵਾ ਕਲੀਨ। ਫੋਟੋ ਕਲੀਨ ਕਰਨੀ ਆ ਕਿਉਂਕਿ ਉਹ ਨਾ ਫਿਰ ਮੈਨੂੰ ਇਹ ਕਿ ਸਾਰਾ ਧੂੜ ਮਿੱਟੀ ਨਿਕਲ ਜੇ ਤੇ ਬਾਅਦ ਚ ਕਰਾਂਗੇ ਤੇ ਫਿਰ ਸਾਫ਼ ਹੋਊਗੀ। ਤੇ ਹੁਣ ਚੱਲੇ ਮੈਂ ਤੇ ਦਿਲ ਚੱਲਦੇ ਚੱਲੀਏ ਚੱਲੀਏ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।